8 ਸਾਲ ਦੀ ਕੁੜੀ ਆ ਤੇ ਮਰਨਾ ਇਹਦੇ ਨਾਲ ਗਲਤ ਕੰਮ ਹੋਇਆ ਜੀ ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਮੈਂ ਉਹਨਾਂ ਨੂੰ ਗਿਆ ਵੀ ਚਲੋ ਹੁੰਦਾ ਹੀ ਆ ਮਾਪਿਓ ਨੂੰ ਮੈਂ ਗਿਆ ਘਰ ਤੇ ਉਹ ਸਭ ਅੱਗੋਂ ਮੇਰੇ ਦਿਵਾਲੇ ਹੋ ਗਏ ਧਮਕੀ ਦਿੰਦੇ ਆ ਤੈਨੂੰ ਗੋਲੀਆਂ ਮਾਰ ਦੇਣੀ ਉਹ ਕਰਦੇ ਨਾ ਇਹ ਕੁੜੀ ਘਰ ਆਈ ਜਦੋਂ ਉਦੋਂ ਪਤਾ ਲੱਗਾ ਮੈਨੂੰ ਵੀ ਕਰਕੇ ਕੀ ਹੋਇਆ ਕਹਿੰਦੀ ਮੈਨੂੰ ਨੇ ਲਾੜੇ ਨੇ ਕੁਛ ਕਰਤਾ ਹੋਵੇ ਉਹ ਵੀ ਪੁੱਤਾਂ ਨੇ ਆਏ ਕੀ ਇਹਦੇ ਪੁੱਤ ਹੁਸਾ ਲੈ ਕੇ ਕਹਿੰਦੇ ਵੀ ਕੋਈ ਗੱਲ ਨਹੀਂ ਕਰਦੇ ਕਾਰਵਾਈ ਇਹ ਛੋੜੀ ਜੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾੜਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮੁਖ ਸਿੰਘ ਜਿਹੜੇ ਲਾੜੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਸ ਮਤਲਬ ਦੁਖਦਾਈਕ ਘਟਨਾ ਵਾ ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ ਦੀ ਮਾਂ ਨੂੰ ਪਤਾ ਲੱਗਾ ਕਿ ਤਾਂ ਹੋਰ ਕਿਤੇ ਇਹਦੇ ਘਰ ਦੁ ਗਏ ਆ ਲਾੜੇ ਨੂੰ ਮਤਲਬ ਮਾਰ ਕੁੱਟਣ ਵਾਸਤੇ ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ ਬਾਪ ਦੇ ਕੋਲੋਂ ਨਹੀਂ ਜਰਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜਰਿਆ ਗਿਆ ਉਹ ਉਹਦੇ ਘਰ ਵਿੱਚ ਗਏ ਤੇ ਲਾੜੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਚ ਹੁਣ ਐਂਟਰੀ ਕੀਤੀ ਤਾਂ ਖਬਰਦਾਰ ਜੇ ਮੇਰੇ ਘਰ ਤੇ ਐਂਟਰੀ ਕੀਤੀ ਮੈਂ ਤੈਨੂੰ ਗੋਲੀਆਂ ਨਾਲ ਭੰਡਵਾਵਾਂਗਾ ਇਹ ਇੱਕ ਵਾਰੀ ਨਹੀਂ ਇਹਨਾਂ ਸ਼ਬਦ ਯੂਜ਼ ਕੀਤਾ ਕਾਫੀ ਵਾਰੀ ਕੀਤਾ ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦੇਤੇ ਆ ਇਹ ਪਰ ਹੁਣ ਕੌਮ ਦੀ ਗੱਲ ਨਹੀਂ ਆ ਇਹ ਇੱਕ ਇਨਸਾਨੀਅਤ ਦੀ ਗੱਲ ਆ ਕਿਉਂਕਿ ਇਹ ਬੇਟੀ ਜਦੋਂ ਆਪਾਂ ਬੇਟੀ ਬੇਟੀ ਦੇ ਨਜ਼ਰੇ ਚ ਵੇਖਨੇ ਆ ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ ਕਿਉਂਕਿ ਬੇਟੀ ਤੇ ਬੇਟੀ ਆ ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮ ਕੀ ਦੇ ਰਿਹਾ ਵਾ ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨਗਾਰੀ ਵੀ ਬੇਨਤੀ ਆ ਕਿ ਇਹਦੇ ਕੋਲ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਤ ਕੀਤੇ ਜਾਣ ਤੇ ਸਾਨੂੰ ਮਤਲਬ ਸੀਐਮ ਸੀਐਮ ਦੇ ਅੱਗੇ ਵੀ ਸਾਨੂੰ ਮਤਲਬ ਬੇਨਤੀ ਆ ਇਸ ਪੰਜਾਬ ਦੇ ਤੇ ਮਤਲਬ ਜਿਹੜੀ ਆ ਇਹ ਜਿਹੜੀ ਘਟਨਾ ਵਾ ਇਹ ਮਤਲਬ ਮੱਦੇ ਨਜ਼ਰ ਰੱਖਦੇ ਹੋਏ ਇਹਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏ ਸਾਨੂੰ ਇਨਸਾਫ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ ਅਸਮਰਨ ਦਾ ਵਾ ਆਪਣਾ ਮਸੀਹ ਆਗੂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲ੍ਹਾ ਗਰਦਾਪੁਰ ਦੀ ਧਰਤੀ ਦੇ ਉੱਤੇ ਅੱਜ ਐਡਾ ਘਟਾਉਣਾ ਜਿਹੜਾ ਕਾਂਡ ਹੋਇਆ ਜੋ ਕਿ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ 5 ਸਾਲ ਦੀ ਬੱਚੀ ਹੈ ਤੈਨੂੰ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ ਉਹਦੇ ਨਾਲ ਰੇਪ ਕੀਤਾ ਗਿਆ ਮੇਰੇ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਨਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਲੋਕ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਇਹ ਮੈਂਟਲੀ ਡਿਸਟਰਬ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਆਂ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਹ ਦੰਦੀਆਂ ਕਾਰਮਈਆਂ ਜਿਹੜੀਆਂ ਕਰਦਾ ਸੀ ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਚੋੜ ਇਹ ਨਿਕਲ ਕੇ ਆਉਂਦਾ ਕੇ ਪਿੰਡ ਦੇ ਵਿੱਚ ਇਹ ਘਟਿਆ ਕਿਸਮ ਦੀ ਇਹ ਬੰਦਾ ਜਿਹੜਾ ਜਨੇ ਇਹ ਕਾਰਵਾਈ ਕੀਤੀ ਹੈ ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ ਕਹਿੰਦੀ ਇਹ ਮੇਰੇ ਕਿਸੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਕਿਸੇ ਪਿਆਦਾ ਵਟੇ ਮਾਰ ਕੇ ਇਹਨੂੰ ਪਹੁੰਚਦੀ ਸੀ ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਜੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਸੀ ਇਹਨੂੰ ਮੈਂਟਲ ਖਾਨੇ ਰੱਖਣਾ ਚਾਹੀਦਾ ਸੀ ਉਹਦੇ ਫਾਦਰ ਨੇ ਵੀ ਸਾਡੇ ਸਾਹਮਣੇ ਇਸ ਗੱਲ ਨੂੰ ਕਬੂਲਿਆ ਕਿ ਇਹ ਜਿਹੜਾ ਪਹਿਲੇ ਵੀ ਇਦਾਂ ਦੀ ਸਾਨੂੰ ਲਾਮੇ ਕਹੀ ਜਾਂਦੇ ਸੀ ਪਰ ਐਡਾ ਵੱਡਾ ਇਹ ਗਲਤੀ ਕਰੇਗਾ ਇੰਦੀ ਵੱਡਾ ਅੰਜਾਮ ਦੇ ਦੇਗਾ ਇਹ ਸਾਡੇ ਜਿਹੜੀ ਆ ਗੱਲ ਜਿਹੜੀ ਆ ਧਿਆਨ ਵਿੱਚ ਨਹੀਂ ਪਰ ਇਹ ਆ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਪਹਿਲੇ ਵੀ ਕਿ ਇਹ ਜਿਹੜੀਆਂ ਏਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਰਿਆ ਹੁਣ ਜਿਹੜੀ ਅਗਲੀ ਪ੍ਰਕਿਰਿਆ ਜਿਹੜੀ ਆ ਹੁਣ ਵੇਖੋ ਬਿਆਨ ਜੜੇ ਆਗੇ ਆ ਉਹਦੇ ਮਦਰ ਦੇ ਕੁੜੀ ਦੇ ਬਿਆਨ ਹੋ ਰਹੇ ਨੇ ਬਿਆਨਾਂ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਮੈਡੀਕਲ ਦੀ ਆ ਮੈਡੀਕਲ ਹੋਏਗਾ ਉਹਦੇ ਵਿੱਚ ਜੋ ਵੀ ਜਿਹੜੇ ਇਹਦੇ ਆਪਣਾ ਪ੍ਰੂਫ ਮਿਲਣਗੇ ਉਹ ਸਾਰੇ ਸਾਰੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਲੱਗਦਾ ਪਿਆਵਾ ਕਿ ਪੁਲਿਸ ਜਿਹੜੀ ਆ ਕੀ ਕਾਰਵਾਈ ਜਿਹੜੀ ਆ ਕੀ ਕਰਨ ਵਿੱਚ ਕਿਤੇ ਨਾ ਕਿਤੇ ਅਨਾਂ ਕਾਣੀ ਦੀ ਆ ਕਰਨ ਢਿਲ ਗਜ਼ਰਨ ਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਨੂੰ ਸਾਨੂੰ ਡੀਲ ਕਰ ਰਿਹਾ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਸ ਟੀਮ ਦੇ ਨਾਲ ਬੰਦੇ ਆਏ ਨੇ ਉਹਨਾਂ ਨੂੰ ਡੀਲ ਕਰ ਰਿਹਾ ਉਹ ਕਿਤੇ ਨਾ ਕਿਤੇ ਸਾਨੂੰ ਜ਼ਮੀਨ ਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ ਇਹ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹਦੇ ਮਸਲੇ ਦੇ ਉੱਤੇ ਸਾਨੂੰ ਇਨਸਾਫ ਦਾ ਮਿਲਿਆ ਤੇ ਭਾਈ ਜਰਾ ਕਿਤੇ ਇਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋੜਾ ਦਿੱਤੇ ਆਉਣਾ ਪਏ ਔਰ ਮੈਂ ਖਾਸ ਕਰਕੇ ਮਾਨ ਸਰਕਾਰ ਨੂੰ ਇਸ ਗੱਲ ਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਮੈਂਟਲੀ ਡਿਸਟਰਬ ਨੇ ਉਹ ਜਿਹੜਿਆ ਮੈਂਟਲ ਖਾਨੇ ਵਿੱਚ ਹੋਣੇ ਚਾਹੀਦਾ ਸਮਾਜ ਦੇ ਵਾਸਤੇ ਉਹ ਬੰਦੇ ਜਿਹੜਿਆ ਕਿਤੇ ਨਾ ਕਿਤੇ ਫਿੱਟ ਨਹੀਂ ਬੰਦੇ ਉਹਨਾਂ ਨੂੰ ਮੈਂਟਲ ਖਾਨਾ ਦੇ ਵਿੱਚ ਹੋਣਾ ਚਾਹੀਦਾ ਜੀ ਇਹਨਾਂ ਦੀ ਬੇਟੀ ਕੋ 8 ਸਾਲ ਦੀ ਆ ਤੇ ਉਹ ਕੋ ਪਤਾ ਲੱਗਿਆ ਭੀ ਗੁਰਦੀਪ ਸਿੰਘ ਜਿਹੜੀ ਇਸ ਲਾੜਾ ਜਿਹੜਾ ਉਹ ਛੇੜਛਾੜ ਮਰਜ਼ੀ ਨਾਲ ਕੀਤੀ ਆ ਉਹਦੀ ਕਾਰਵਾਈ ਵਾਸਤੇ ਇਨਸਪੈਕਟਰ ਅਨਦੀਪ ਔਰ ਚਾਰਜ ਵੂਮੈਨਸ ਆ ਲਾਏ ਉਹ ਕਾਰਵਾਈ ਕਰ ਰਹੀ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ ਇਨੂੰ ਜਲਦੀ ਤੋਂ ਜਲਦੀ ਗੱਲਬਾਤ ਕਰਕੇ ਭੇਜ ਦੱਸੋ ਮਤਲਬ ਮਾਹਰ ਮੁਰਗੀ ਦੀ ਗੱਲ ਕਰ ਰਹੇ ਨੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਬਾਤ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਸਿਰਫ ਇੰਨੀ ਗੱਲ ਆ ਲੜਕੀ ਨਾਲ ਕੋਈ ਸ਼ਿਕਸ਼ਣ ਹੋਈ ਹੈ ਯਾਰ ਇਹਨਾਂ ਨੂੰ ਫਸੋਲਵਾ ਨਹੀ ਨਹੀ ਨਾ ਨਾ ਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨ ਦੇ ਮਦਦਮ ਜੋ ਕਾਰਵਾਈ ਪਾਉਂਦੀ ਕੀਤੀ ਜਾ ਰਹੀ ਹੈ ਐਫ ਆਈ ਆਰ ਕਰਤੀ ਗਈ ਹੈ ਰੱਖੀ ਬਿਆਨ ਹੋ ਰਿਹਾ ਬਾਕੀ ਦੋਸ਼ੀ ਦੀ ਭਾਲ ਜਾਰੀ ਹੈ